ਲੈ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਕੰਧ ਸਾਹਿਬ ਹਰਫਤਿਹ ਨੂੰ ਮੱਥਾ ਟਿਕਾਉਣ ਵਾਸਤੇ, ਤੇ ਨਾਲੇ ਬਾਬਾ ਜੀ ਦਾ ਵਿਆਹ ਆ ਰਿਹਾ 10 ਤਰੀਕ ਨੂੰ, ਜਿੱਥੇ ਤੁਹਾਡੀ ਵੀਡੀਓ ਜਾ ਰਹੀ ਆ, ਤੇ ਮੇਰਾ ਵੀਰ ਜ਼ਰੂਰ ਪਹੁੰਚਿਓ ਬਟਾਲਾ ਸ਼ਹਿਰ ਦੇ ਵਿੱਚ।
ਸਭ ਨੂੰ ਬਾਬਾ ਜੀ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਹੋਣ ਮੇਰੇ ਵੱਲੋਂ, ਤੇ ਤਿਆਰੀਆਂ ਫੁੱਲ ਕਰ ਲਓ। ਬਾਬਾ ਜੀ ਦਾ ਵਿਆਹ ਹੋਣ ਵਾਲਾ, ਐਡਵਾਂਸ ਵਧਾਈਆਂ ਸਭ ਨੂੰ।
ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਜਿੰਦੇ ਵਸਦੇ ਰਹਿਣ। ਤੇ ਬਾਕੀ ਇਹ ਵਾ ਕਿ ਕਈਆਂ ਵੀਰਾਂ ਨੂੰ ਪਤਾ ਵਾ ਕਿ ਬਟਾਲੇ ਸ਼ਹਿਰ ਦੇ ਵਿੱਚ ਬਾਬਾ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਹੈ ਨਾ, ਤੇ ਕਈਆਂ ਨੂੰ ਨਹੀਂ ਪਤਾ, ਤਾਂ ਕਰਕੇ ਮੈਂ ਕਿਹਾ ਥੋੜ੍ਹਾ ਵੀਡੀਓ ਵਿੱਚ ਥੋੜ੍ਹਾ ਦੱਸ ਦਈਏ। ਟਾਈਮ ਹੋ ਗਿਆ ਮਤਲਬ ਸ਼ਾਮ ਦਾ, ਮਤਲਬ 5-6 ਵਜੇ ਜਾਵਾਂਗੇ ਤੇ ਸਾਨੂੰ ਵੱਜ ਹੀ ਜਾਣੇ ਆ, 9-10 ਵੱਜ ਜਾਣੇ ਹਨਾ ਆਉਂਦਿਆਂ।
9-10 ਵੱਜ ਜਾਣੇ।
ਫਿਰ ਸੰਗਤ ਰਾਤ ਵੀ ਕਾਫੀ ਆਉਂਦੀ ਹੈ ਦਰਸ਼ਨ ਕਰਨ ਵਾਸਤੇ।
ਫਿਰ ਸ਼ਾਸਤਰੀ ਨਗਰ ਵੀ ਜਾਣਾ।
ਤੇ ਉੱਥੇ ਬਾਕੀ ਇਹ ਵਾ ਕਿ ਜੇ ਸ਼ੋਪਿੰਗ ਸ਼ਾਪਿੰਗ ਕਰਨੀ ਆ, ਸ਼ਾਸਤਰੀ ਨਗਰ ਵਗੈਰਾ ਬਹੁਤ, ਜਿਵੇਂ ਆਪਣੇ ਘਰ ਦੇ ਘਰੇਲੂ ਸਮਾਨ ਕਾਫੀ ਮਿਲਦਾ ਉੱਥੇ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਤੇ ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਟਾਈਮ ਹੋ ਗਿਆ 5 ਵਜੇ ਦਾ ਤੇ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ, ਗੁਰਦੁਆਰਾ ਕੰਧ ਸਾਹਿਬ। ਤੇ ਤੁਹਾਨੂੰ ਵੀ ਨਾਲ ਦਰਸ਼ਨ ਕਰਾਉਂਦੇ ਹਾਂ। ਤੇ ਬਾਬਾ ਜੀ ਦਾ ਵਿਆਹ ਆ ਰਿਹਾ ਵਾ ਬਸ ਥੋੜ੍ਹੇ ਦਿਨਾਂ ਦੇ ਵਿੱਚ। ਐਡਵਾਂਸ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਰਾਮ ਗੁਰੂ ਨਾਨਕ ਪਾਤਸ਼ਾਹ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਕੰਮਾਂ ਕਾਰਾਂ 'ਚ ਵਾਧੇ ਪਾਵੇ ਸਭ ਦੇ। ਤੇ ਗਰਮੀ ਹੋ ਗਈ ਬਹੁਤ ਜ਼ਿਆਦਾ, ਅੱਜ ਸਾਡੇ ਲਾਈਟ ਵੀ ਬੰਦ ਵਾ। ਸਾਹਿਬ ਜੀ ਚੱਲੀਏ, ਦੁੱਧੂ ਕੱਢੀ ਜਾਣਾ ਦੁੱਧੂ। ਚਲੋ ਚਲੋ ਚਲੋ। ਹਰਫਤਿਹ ਵੀ ਕਾਫੀ ਟਾਈਮ ਦਾ ਰੋਣ ਡਿਆ, ਕਿਉਂਕਿ ਅੱਜ ਨਾ ਲਾਈਟ ਸਾਡੇ ਬੰਦ ਹੋਈ ਪਈ ਹੈ ਸਵੇਰ ਦੀ, ਤੇ ਗਰਮੀ ਬਹੁਤ ਵਾ, ਤੇ ਤਾਂ ਕਰਕੇ ਪੱਖੇ ਤੇ ਕੰਮ ਹੀ ਨਹੀਂ ਕਰਨ ਡਏ। ਪਤਾ ਹੈ ਤੁਹਾਨੂੰ ਗਰਮੀ ਕਿੱਦਾਂ ਪੈਣ ਡਈ ਹੈ। ਮੋਟਰਸਾਈਕਲ ਅੰਦਰ ਕਰਨ ਵਾਲਾ, ਚਲੋ ਕਰ ਲੈਂਦੇ ਹਾਂ। ਆ ਜਾਓ ਹੁਣ, ਉਤਰੋ ਤੁਸੀਂ ਤੇ ਏਸੀ ਬੈਠੋ, ਲਾ ਦਿੰਦਾ ਘੜੀ ਦੀ ਘੜੀ ਏਸੀ। ਆ ਜਾ ਫਿਰ, ਧਿਆਨ ਨਾਲ। ਆਪਾਂ ਚੱਲ ਪਏ ਹੁਣ।
ਇਹ ਆਇਆ ਸੀ ਗੁੱਗੂ, ਚੂਚੂ ਦੇ ਨਾਲ ਖੇਡੀਆਂ ਕਰਦਾ ਸੀ, ਚੂਚੂ ਨਾਲ ਖੇਡੀਆਂ ਕਰਦਾ ਸੀ।
ਇੱਥੇ ਥੋੜ੍ਹਾ ਜਿਹਾ ਇਹਨੂੰ ਠੀਕ ਹੈ, ਕਿਉਂਕਿ ਗੱਡੀ 'ਚ ਥੋੜ੍ਹਾ ਏਸੀ ਹੈਗਾ ਨਾ, ਤਾਂ ਕਰਕੇ ਥੋੜ੍ਹੀ ਜਿਹੀ ਉਹਦੀ ਜਾਨ ਥੋੜ੍ਹੀ ਸੌਖੀ ਹੈ, ਨਹੀਂ ਤੇ ਅੰਦਰ ਤੇ ਬਹੁਤ ਬੁਰਾ ਹਾਲ ਆ। ਗਰਮੀ ਆ, ਸਵੇਰ ਦੀ ਲਾਈਟ ਬੰਦ ਵਾ, ਸਵੇਰੇ 10 ਵਜੇ ਦੀ ਲਾਈਟ ਬੰਦ ਹੋਈ ਅੱਜ। ਚਲੋ ਫਿਰ ਚੱਲੀਏ। ਫਿਰ ਐਂਡ ਤੱਕ ਵਲੋਗ ਦੇ ਨਾਲ, ਵਲੋਗ ਨੂੰ ਸਕਿਪ ਨਾ ਕਰਿਓ, ਠੀਕ ਹੈ ਨਾ? ਚੱਲੀਏ ਫਿਰ, ਤਿਆਰੀ ਸ਼ਿਆਰੀ ਹੋ ਗਈ ਆਪਣੀ। ਹਾਂ ਹਰਫਤਿਹ, ਬਾਬੇ ਚੱਲੇ, ਬਾਬੇ ਚੱਲੀਏ? ਹੈਂ? ਨਾ ਜੀ ਨਾ, ਉਹ ਨਜ਼ਾਰੇ ਲੈਣ ਡਿਆ ਹਵਾ ਦੇ ਪੂਰੇ। ਚਲੋ ਵੀ ਮਿਲਦੇ ਆ ਫਿਰ ਤੁਹਾਨੂੰ ਜਾ ਕੇ। ਓਹੋ ਸੱਚ, ਉਹਨਾਂ ਨੂੰ ਨਾਲ ਲੈ ਜਾਈਏ ਦੀਪ ਉਹਨਾਂ ਨੂੰ?
ਆਹੋ।
ਹਾਂ, ਚੱਲ ਉਹਨਾਂ ਨੂੰ ਵੀ ਦੇਖਦੇ ਆ ਰਸਤੇ 'ਚ। ਫੋਨ ਕਰ ਲੈਣਾ ਫਿਰ ਉਹਨਾਂ ਨੂੰ ਯਾਰ, ਹਨਾ?
ਉਹਨਾਂ ਨੂੰ ਕਰਦੀ ਹਾਂ।
ਫੋਨ ਕਰ ਲਾ ਮੈਂ ਨਾ, ਚੱਲ ਉਹਨਾਂ ਨੂੰ ਨਾਲ ਦੇਖਦੇ ਆ, ਲੈ ਜਾਂਦੇ ਆ। ਚੱਲ ਜਾਂਦੇ ਫਿਰ ਹਨਾ, ਇਕੱਠੇ ਚੱਲ ਜਾਂਦੇ ਸਾਰੇ। ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ। ਤਿਆਰੀ ਫੁੱਲ ਬੜਾ ਫੁੱਲ। ਚੱਲੀਏ ਫਿਰ ਪੁੱਤ, ਹੈਂ ਚੱਲੀਏ? ਮੈਂ ਤੇ ਹਾਸੀਆਂ ਕਰਨ ਡਿਆ ਇੱਥੇ। ਚਲੋ ਵੀ ਚੱਲੇ ਆਪਾਂ ਹੁਣ।
ਕਿਉਂ ਨਾ?
ਬੋਲਦੇ ਨਹੀਂ ਬਈ।
ਜਾਓ ਜਾਓ ਅੱਗੇ ਅੱਗੇ, ਤੁਸੀਂ ਘਰ ਪਹੁੰਚ ਗਏ।
ਮੁੜ ਕੇ ਘਰ ਆਪਾਂ
ਹੋਰ ਵਧੀਆ, ਸਤਿ ਸ੍ਰੀ ਅਕਾਲ।
ਉਹ ਦੁਕਾਨ ਯਾਰ ਯਾਰ ਬੁੱਢੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਹੋਰ ਸੁਣਾਓ, ਠੀਕ ਠਾਕ?
ਵਧੀਆ, ਠੀਕ ਠਾਕ।
ਉਹ ਲੈ, ਉਹ ਮੰਮਾ, ਤੇਰਾ ਤੇ ਚੇਤਾ ਹੀ ਭੁੱਲ ਗਿਆ ਯਾਰ। ਹਾਂਜੀ, ਕੀ ਹਾਲ ਚਾਲ? ਇਹ ਮੇਰਾ ਖੱਬਾ ਨਾ। ਹਾਂਜੀ ਹਾਂਜੀ, ਚਾਚੀ ਯਾਰ, ਮਾਮੂ ਸਾਰਾ ਮੂੰਹ ਲਿੰਬੜਿਆ ਵੀ ਲਿਪਸਟਿਕ
ਹਰਗੁਣ
ਚੱਲ ਪੋਇੰਦੇ
ਹੈ।
ਇੱਧਰ। ਸਤਿ ਸ੍ਰੀ ਅਕਾਲ।
ਵਾਈਫ ਸੀ ਹੈ ਨਹੀਂ ਹੁਣ।
ਗੁਣ, ਇਹ ਕੀ ਕੀਤਾ ਵਾ?
ਲੜ ਪਏ ਆਪਾਂ।
ਨਹੀਂ, ਬਟਨ ਲਾ ਦੇਣਾ ਮੰਮੀ ਨੇ ਹੁਣੇ ਹੀ।
ਓ
ਯਾਰ
ਮੰਮੀ, ਮੰਮੀ, ਬਟਨ ਲਾ ਦੋ।
ਹੈਗਾ ਬਟਨ।
ਨਹੀਂ, ਉੱਥੇ ਵਾਈਟ ਬਟਨ ਲਾ ਦੋ ਯਾਰ। ਆ ਇੱਥੇ ਚੁੱਕ ਲਾ ਮੰਮੀ ਬਟਨ।
ਜਿਹੜਾ ਮਰਜ਼ੀ ਲਾ
ਠੀਕ ਵਾ, ਕੋਈ ਨਹੀਂ।
ਆਈ ਆਈ, ਇੱਥੇ ਸਾਈਡ ਤੋਂ ਬਟਨ ਚੁੱਕ ਲੈ।
ਆ ਉੱਤੋਂ ਲਾ ਕੇ ਕਮੀਜ਼
ਆਹ
ਨਹੀਂ, ਠੀਕ ਆ, ਕੋਈ ਨਹੀਂ, ਕੋਈ ਨਹੀਂ, ਨਹੀਂ ਚਲੋ ਚੱਲੀਏ ਹੁਣ।
ਲਾ ਦੇ ਮੜੀ ਜੀ ਲਾ ਦਿੰਨੀ। ਚਟਨੀ ਆਪਣਾ ਧਾਣੀ ਪਾ ਦਿੰਦੇ। ਮੈਂ ਹਣੀ ਇਧਰੋਂ ਰੁਮਾਲ ਖਿੱਚਣ ਡਿਆ, ਮੈਂ ਇਧਰੋਂ ਖਿੱਚਣ ਡਈ।
ਮੰਮਾ, ਇਹ ਕੀਤਾ ਹੀ ਆਪਣੇ ਲਿੰਬੜੇ ਆ ਜੀ, ਉੱਥੇ ਕਿਤੇ ਗਏ ਵੀ ਨਹੀਂ।
ਹੋਇਆ 4 ਵਜੇ, 4 ਵਜੇ ਹੋਇਆ।
ਲਿਆ ਲਾ ਲਾ ਇੱਥੇ ਬਣਾਓ।
ਇਹ ਤੁਹਾਡਾ ਕਰਕੇ ਖੜੀ ਆ, ਪਰਮਾਤਮਾ ਕਰਕੇ ਖੜੀ ਆ।
ਇਹ ਕੀ ਕੀਤਾ ਆ? ਓ ਲਿਪਸਟਿਕ ਲਾਈ ਆ ਲਿਪਸ ਤੇ, ਅੱਖਾਂ 'ਚ ਕੀ ਪਾਇਆ? ਆਈਜ਼ ਵਿੱਚ ਕੱਜਲ, ਕੱਜਲ
ਉਂਗਲ ਖੜੀ ਕਰ ਇਦਾਂ, ਮਤਲਬ ਫਿਰ ਦੱਸੀਏ ਨਾ ਅਸੀਂ ਵੀ ਉਂਗਲ ਤੁਹਾਡਾ ਕਰਕੇ ਖੜੀ
ਤੇ ਲਿਪਸਟਿਕ।
ਚੱਲ ਲਾ ਦਾਂਗੇ ਫਿਰ ਇੱਥੇ।
ਪਰਮਾਤਮਾ।
ਆੜ ਲਿਆਂਦੀ ਸੀ, ਸੋਹਣੀ ਲੱਗਦੀ ਨਹੀਂ ਕਿਤੇ ਵੀ।
ਉਹ ਮੰਮੀ ਆਂਦੇ ਲਾ ਦਿੰਨੀ।
ਲਾਵਾਂ।
ਮੰਮੀ, ਮੰਮੀ ਲਾ ਦੇ, ਮੰਮੀ ਲਾ ਦੇ।
ਹਰਗੁਣ ਇੱਧਰ ਆ, ਆਵੇ ਆਵੇ।
ਲਿਆ ਮੈਂ ਲਾ
ਬਟਨ ਲਾਤਾ ਉਹ ਉੱਪਰੋਂ ਐ ਨਾ ਜਨਾ।
ਉਰੇ ਛੇਤੀ ਆਓ, ਇੱਧਰ ਆਓ ਜਲਦੀ ਜਲਦੀ ਆਓ ਆਓ।
ਲੈ ਮੈਂ ਉਧਰ ਲਾ ਕੇ ਲਿਆਉਣੀ।
ਇੱਧਰ ਡੈਡੀ ਜੀ ਕਢਾ ਰਹੇ ਨੇ ਹਰਫਤਿਹ ਨੂੰ।
ਗੱਡੀਆਂ ਦੀ ਬਾਬੇ ਘਰ ਜਾਣਾ ਸੀ।
ਚੁੱਕਿਆ ਹਰਫਤਿਹ ਨੂੰ, ਮਸਤ ਹੋ ਗਿਆ ਨਾਨੇ ਕੋਲ ਜਾ ਕੇ।
ਸਾਡੇ ਹੈਂ ਬਾਬੇ, ਓਏ ਓਏ ਓਏ, ਬੱਚਾ ਕਿੱਥੇ
ਉਹ ਘਰ ਲਾਈਟ ਨਹੀਂ ਆਉਣ ਡਈ, ਬਹੁਤ ਜ਼ਿਆਦਾ ਰੋਇਆ ਡੈਡੀ ਜੀ, ਲਾਈਟ ਬੰਦ ਸਾਡੇ ਬਹੁਤ ਅੱਜ ਤੇ ਕਦੇ ਦੀ ਕਦੇ ਦੀ ਨਹੀਂ ਆਈ।
ਤੇ ਉਹ ਅੱਜ ਕੀ ਵਾਰ? ਸੋਮਵਾਰ।
ਨਹੀਂ, ਅੱਜ ਤੇ ਐਤਵਾਰ ਹੈ।
ਅੱਜ ਐਤਵਾਰ, ਆਹੋ।
ਹੂੰ।
ਤਾਈਓ।
ਚਲੋ ਚੱਲੀਏ, ਸਾਰਿਆਂ ਨਾਲ ਲੈ ਲਿਆ ਹੋਣਾ, ਪਤਾ ਨਹੀਂ ਹੈ। ਚੱਲੀਏ। ਇਹ ਮਠਾਈ ਦਾ ਡੱਬਾ ਵੀ ਲੈ ਲਿਆ ਇੱਕ। ਬੈਟਰੀ 'ਚ ਬਹਿ ਗਏ ਆਪਾਂ।
ਸਾਰੇ ਆ ਗਏ ਮੈਂਬਰ ਵੈਸੇ, A ਤੋਂ Z ਸਾਰੇ ਮੈਂਬਰ ਮੈਂ ਕਿਹਾ ਆ ਗਏ ਪਿੱਛੇ।
ਹੈਂ, ਹੋਰ ਏਦਾਂ ਦੀ ਲੈ ਲਈਏ ਇੱਕ ਅਸੀਂ ਵੀ, ਸਾਰਾ ਟੱਬਰ ਇੱਧਰ ਉੱਧਰ ਲਈ ਫਿਰਦੇ, ਨਾਲੇ ਹਵਾ ਨਹੀਂ ਭਾਜੀ।
ਹੈਂ, ਹਾਂਜੀ ਹਾਂਜੀ। ਗੱਡੀ ਆਪਾਂ ਤਾਂ ਨਹੀਂ ਖੜੀ, ਉੱਥੇ ਸੰਗਤ ਬੜੀ ਹੋਣੀ ਆ ਤੇ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲਣੀ। ਭਾਈ ਦਿਹਾੜੀ ਕੱਢ ਜਾਂਦਾ ਏ।
ਮੈਂ ਤੇ ਮਹਾ ਤੇ ਬੈਠਾ ਹੀ।
ਹਾਂਜੀ। ਅੱਛਾ, ਕਿੰਨਾ ਟਾਈਮ ਲੈਣਾ ਚਾਰਜ ਹੋਣ ਲੱਗਿਆ?
ਇਹ ਭਾਜੀ 10 ਮਿੰਟ ਚੱਲੇ।
ਪੂਰੀ ਰਾਤ ਲਾ ਛੱਡ ਦੇਣਾ। ਕਿੰਨੀਆਂ ਬੈਟਰੀਆਂ? 3 4?
ਚਾਰ ਜਿਨ੍ਹਾਂ ਦੇ ਬੈਠੇ ਆ ਨਾ, ਦੋ ਮਗਰ ਦੋ ਅੱਗੇ ਆ।
ਹੂੰ। ਅੱਛਾ ਅੱਛਾ।
ਅਗਲੇ ਬੰਨੇ ਨਹੀਂ ਕੁਛ ਹੈਗਾ।
ਅੱਛਾ ਅੱਛਾ, ਠੀਕ।
ਅਗਲੇ ਬੰਨੇ ਉਹ ਚਲਾਉਣ ਵਾਲਾ ਸਿਸਟਮ ਹੁੰਦਾ ਇਹਦਾ।
ਇਹ ਆਪਣਾ ਕਿ ਕਿਰਾਏ ਤੇ ਆਪਦਾ?
ਨਹੀਂ, ਆਪਣਾ।
ਠੀਕ।
ਮਤਲਬ ਉਹਦਾ ਲੋਨ ਤੇ ਲਿਆ।
ਚਲੋ ਵਧੀਆ ਯਾਰ।
ਕਿਸ਼ਤ 8000।
ਪਰ ਰੋਡ ਸਤਿ ਸ੍ਰੀ ਅਕਾਲ। ਆ ਗਿਆ ਐਕਚੁਅਲੀ ਗੇਟ ਤੇ ਇਹਦੇ ਅੰਦਰ ਨਹੀਂ ਜਾਣ ਦਿੰਦੇ ਕਿਉਂਕਿ ਰਸ਼ ਬਹੁਤ ਹੋ ਜਾਂਦਾ, ਫਿਰ ਟ੍ਰੈਫਿਕ ਜ਼ਿਆਦਾ ਜਾਮ ਹੋ ਜਾਂਦੀ ਹੈ ਤੇ ਬੈਟਰੀਆਂ ਬਾਹਰ ਹੀ ਲਾ ਦਿੰਦੇ ਨੇ, ਬੈਟਰੀਆਂ ਵਾਲੇ ਬਾਹਰ ਹੀ ਲਾ ਦਿੰਦੇ ਨੇ। ਚਲੋ ਵੀ ਚੱਲੀਏ।
ਵਾਕਿਆ ਜਾਮ ਬੜਾ ਯਾਰ, ਉਹਨੇ ਉੱਥੇ ਤਾਰਨੀ
ਉੱਥੇ ਉੱਥੇ ਹੀ। ਹਾਂਜੀ, ਚੁੱਕਿਆ ਫੜਾਂ ਫੜਾਂ ਕਾਕੇ ਨੂੰ।
ਨਹੀਂ ਸੁੱਤਾ ਹੁਣ ਤੇ ਸੁੱਤਾ ਹੈ, ਉੱਠ ਗਿਆ।
ਕਿੱਥੇ ਸੁੱਤਾ ਲੈ ਆ ਵੇ।
ਪਤਾ ਲੱਗ ਗਿਆ ਤੈਨੂੰ ਹੁਣ ਉੱਥੇ ਖਲੋਤੇ ਆ। ਜਦੋਂ ਉਹ ਗੱਡੀ ਚੱਲਦੀ ਰਹੀ ਨਾ, ਬਾਬਾ ਸੌਖਾ ਜਿਹਾ ਰਿਹਾ ਵਾ।
ਏਦਾਂ ਏਦਾਂ ਹੀ ਗੱਡੀ ਸੌ ਜਾਂਦਾ।
ਹੈਂ, ਨਜ਼ਾਰੇ ਜਿਹੇ ਲੈਣ ਡਿਆ ਬਾਬਾ।
ਚਲੋ ਜੀ, ਆਪਾਂ ਕਿੱਟ ਕੁੱਟ ਨਾਲ ਹੀ ਪਾਈ ਆਪਣੀ। ਵੇਖੋ ਆਹ ਇਹਦਾ ਫਾਇਦਾ ਕਿ ਨਹੀਂ ਜਿਹੜੀ ਪਾਈ ਆ। ਚਲੋ ਵੀ, ਇਹਨੂੰ ਕਹਿੰਦੇ ਐਕਚੁਅਲੀ ਗੇਟ।
ਮੇਰੀ ਹਿਲਦੇ
ਤੁਰ ਪੋ ਤੁਰ ਪੋ। ਇੱਥੇ ਠੀਕ ਹੀ ਆ ਵੈਸੇ। ਅੱਗੇ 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 ਜਾਇਆ ਗਲੀਆਂ ਕਾਫੀ ਤੰਗ ਹੁੰਦੀਆਂ ਜਾਣੀਆਂ, ਕਿਉਂਕਿ ਫਿਰ 4 ਫੁੱਟ ਦੀ ਗਲੀ ਰਹਿਣੀ ਅੱਗੇ ਜਾ ਗੁਰਦੁਆਰਾ ਸਾਹਿਬ ਦੇ ਲਾਗੇ ਜਾ ਕੇ, ਕਿਉਂਕਿ ਬਾਈਕ ਹੀ ਜਾ ਸਕਦੀ ਜ਼ਿਆਦਾਤਰ। ਰਕਸ਼ੇ ਰੁਕਸ਼ੇ ਵੀ ਥੋੜ੍ਹਾ ਥੋੜ੍ਹੀ ਗਾਹਾਂ ਤੱਕ ਜਾਂਦੇ, ਮੁੜ ਕੇ ਫਿਰ ਨਹੀਂ ਗਾਂਹ ਜਾਣ ਦਿੰਦੇ, ਕਿਉਂਕਿ ਫਿਰ ਟ੍ਰੈਫਿਕ ਜ਼ਿਆਦਾ ਹੋ ਜਾਂਦੀ ਹੈ ਤੇ ਤਾਂ ਕਰਕੇ ਫਿਰ ਮੁਸ਼ਕਿਲ ਹੁੰਦੀ ਹੈ।
ਜੀ ਭੁੱਜੀ ਕਿਤੇ ਪਕੌੜੇ ਉਹ ਤੇ ਮਗਰ ਹੀ ਜੇ ਉੱਥੇ ਦੱਸਦੀ, ਉੱਥੇ ਖਵਾ ਦੇਣੇ ਸੀ ਤੇ ਨਹੀਂ ਆ ਜਾਣ ਨਹੀਂ ਵੇਖਣਾ ਪਕੌੜੇ ਤੇ ਆਉਣ ਦੋ, ਜੋ ਆਉਂਦਾ ਆਉਣ ਦੋ ਬਸ।
ਕਹਿੰਦੇ ਪਕੌੜੇ ਖਾਣੇ ਰਾਹ 'ਚ ਲੱਗੇ ਹੈਂ। ਚਲੋ ਵੀ ਤੁਰ ਪੋ ਤੁਰ ਪੋ ਹੁਣ।
ਚੀਜ਼ਾਂ ਖਾਣ ਵਾਸਤੇ ਆਉਂਦਾ।
ਲੈ ਵੀ ਇਹ ਵੀ ਹੌਲੀ ਨਹੀਂ ਜਾਂਦੇ ਇੱਥੋਂ, ਬੜੀ ਤੇਜ਼ ਖਿੱਚਦੇ
ਇਹ ਕਿੱਡੀ ਤੇਜ਼ ਜਾਣ ਡਿਆ ਵੇ ਸਹੀ, ਗਾੜੀ ਜੰਗ ਜਿੱਤਣੀ ਹੈ। ਗਾੜੀ ਡੀਪੂ ਦੀ ਕਣਕ ਮਿਲਦੀ ਹੁੰਦੀ ਜਿੱਦਾਂ।
ਆਉਂਦੇ ਆਉਂਦੇ। ਆਜੋ ਆਜੋ। ਕਿੱਥੇ ਹਰਗੁਣ? ਹਰਗੁਣ ਹੈਂ?
ਉਹ ਮਗਰ ਆ, ਉਹ ਮਗਰ ਆ, ਚੰਗਾ ਸਤਾਉਣ ਡਈ ਆ।
ਪਤਾ ਕੀ ਆ, ਉਹਦਾ ਸੈਂਡਲ ਲੱਥ ਗਿਆ, ਮੇਰੇ ਪੈਰ ਥੱਲੇ ਆ ਗਿਆ।
ਚਲੋ ਕੋਈ ਨੀ।
ਹਾਂਜੀ, ਜਾਗੋ ਮਿੱਟੀ ਜੀ ਕਰਨ ਡਿਆ ਹੈ। ਚਲੋ ਵੀ ਪਹੁੰਚ ਚੱਲੇ ਆਪਾਂ ਗੁਰਦੁਆਰਾ ਸਾਹਿਬ ਦੇ ਲਾਗੇ ਹੀ। ਇੱਥੋਂ ਗਲੀ ਖੁੱਲੀ ਆ, ਅੰਦਰ ਜਾ ਕੇ ਥੋੜੀ ਭੀੜ ਹੋ ਜਾਣੀ ਹੋਰ ਗੱਲ। ਪੁਰਾਣੀਆਂ ਇਮਾਰਤਾਂ ਬੜੀਆਂ ਇੱਧਰ, ਤੋੜ ਤੋੜ ਕੇ ਫਿਰ ਨਵੀਆਂ ਨਵੀਆਂ ਕਰੀ ਜਾਣ ਡਏ ਆ। ਬਾਹਰ ਹੀ ਕੱਢ ਕੇ ਸਮਾਨ ਲਾਤਾ ਸਾਰਾ ਇਹ ਰਸਤੇ 'ਚ ਹੀ, ਤੇ ਜਿਹੜਾ ਮਤਲਬ ਆਊਗਾ ਜਾਊਗਾ, ਵਿਕਰੀ ਜ਼ਿਆਦਾ ਹੋਊਗੀ ਨਾ। ਦੁਕਾਨਾਂ ਬੰਦ ਕਰਤੀਆਂ, ਬਾਹਰ ਸਮਾਨ ਲਾਤਾ ਮੰਜੇ ਲਾ ਕੇ। ਤੇ ਜੇ ਇੱਧਰ ਵੀ ਰਸਤਾ ਹੈਗਾ ਤੇ ਆ ਵੀ ਹੈਗਾ, ਆਪਾਂ ਐਂ ਜਾਣਾ ਸਿੱਧਾ। ਇੱਕ ਅੱਗੇ ਚੌਂਕ ਆਣਾ, ਚੌਂਕ ਵਿੱਚ ਵੀ ਕਾਫੀ ਰਸ਼ ਹੋਣਾ। ਮੋਟਰਸਾਈਕਲਾਂ ਕਰਕੇ ਥੋੜੀ ਜਿਹੀ ਹੋਣ ਦੀ ਪਰੇਸ਼ਾਨੀ। ਧਿਆਨ ਨਾਲ, ਧਿਆਨ ਨਾਲ। ਵੀ ਹਰਫਤ ਨੂੰ ਫੜ ਲਿਆ ਡੈਡੀ ਹੁਣਾਂ ਨੇ। ਅੱਗੇ ਸੰਗਤ ਕਾਫੀ ਅੱਗੇ, ਮੋਟਰਸਾਈਕਲਾਂ ਕਰਕੇ ਬੜਾ ਜਾਮ ਹੋ ਗਿਆ ਨਾ। ਹਰ ਫਤਿਹ ਸੁੱਤਾ ਵਾ। ਤੇ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਪਹੁੰਚ ਗਏ ਗੁਰਦੁਆਰਾ ਸਾਹਿਬ। ਅੱਗੇ ਜੋੜੇ ਘਰ ਆ, ਸੱਚਖੰਡ ਇੱਧਰ ਆ। ਚਲੋ ਵੀ ਅਭੀ ਜੋੜੇ ਕਰਾ ਤੇ ਜਮਾ।
ਇੱਧਰ ਡੈਡੀ ਤੇ ਮੰਮੀ ਬੈਠੇ ਨੇ।
ਪੂਰੀਆਂ ਰਹਿ ਜੂਗੀ ਇੱਕ ਅੱਧੀ।
ਚਲੋ ਹਰਗੁਣ, ਬਾਬੇ ਦੇ ਮੱਥਾ ਟੇਕ ਦੋ।
ਉੱਪਰੋਂ ਦੀ ਚੱਲ ਜਾਂਦੇ ਜ਼ਿਆਦਾ ਵਧੀਆ।
ਜਾਣ ਦੇਣਾ, ਜਾਣ ਦੇਣਾ, ਉੱਥੇ ਕੋਈ ਗੱਲ ਨਹੀਂ। ਚਲੋ ਜਾਈ, ਧਿਆਨ ਨਾਲ ਕਰਨ, ਧਿਆਨ ਨਾਲ। ਬੈਗ ਕਿੱਥੇ ਹੀ? ਬੈਗ ਕਿੱਥੇ ਭਾਈ ਸਾਹਿਬ? ਲਿਆ। ਕਰੋ ਦਰਸ਼ਨ। ਚਲੋ ਵੀ ਕਿਰਨ।
ਸਹੀ।
ਚਲੋ ਵੀ ਚੱਲ ਕਰਨਾ ਉਹ ਅੱਗੇ ਆ ਜਾ, ਆਹ ਪਰਚੀ ਕੱਢ ਦੇ ਵਿੱਚੋਂ। ਉਹਨਾਂ ਚ ਪਾ ਦੇ। ਖਾ ਲਿਆ ਜੀ ਫਤਿਹ?
ਵੱਡੀਆਂ ਉਮਰਾਂ ਕਰਨ ਬਾਬਾ ਨਾਨਕ
ਘੁੱਟ ਗਿਆ ਨਾਲ ਹੀ।
ਮਾਸਾ ਦੇ ਕੁਛ।
ਚਲੋ।
ਮੇਰਾ ਖਿਆਲ ਉਧਰ ਨੂੰ ਜਾ ਉਹ ਪਿੱਛੋਂ ਦੀ ਉਹ ਰਸਤਾ।
ਆਏ ਡੈਡੀ। ਚਲੋ ਚਲੋ, ਦਰਸ਼ਨ ਕਰ ਲਏ ਆ, ਚੱਲੇ ਆਪਾਂ। ਫਤਿਹ ਚੱਲੀਏ ਹੁਣ? ਫਤਿਹ, ਫਤਿਹ ਚੱਲੀਏ ਹੁਣ ਆਪਾਂ? ਵਾਹਿਗੁਰੂ ਭਲਾ ਕਰੀਂ ਸਭ ਦਾ ਸੱਚੇ ਪਾਤਸ਼ਾਹ।
ਹੁਣ ਚੱਲੇ ਆ ਘਰ ਨੂੰ। ਤੇ ਇੱਧਰ ਆ ਲੈ ਲਿਆ ਇਹਨੇ ਕੀ ਖਿਡੌਣਾ ਜਿਹਾ, ਤੇ ਲੈ ਮੈਂ ਕਿੰਨੀ ਖੁਸ਼ ਆ। ਤੇ ਭਾਜੀ ਨੇ ਆਪਣਾ ਬੇਟਾ ਚੁੱਕਿਆ, ਮੈਂ ਕਿਹਾ ਚਲੋ ਲਿਆਓ ਮੈਂ ਵਲੌਗ ਬਣਾਉਣਾ ਹੈ। 5-4 ਦਿਨ ਰਹਿ ਗਏ ਨੇ, ਫਿਰ ਇੱਥੇ ਪੁਲਿਸ ਵਾਲਿਆਂ ਨੇ ਆਪਣਾ ਬੈਰੀਕੇਡ ਜਿਹਾ ਲਾ ਦੇਣਾ ਇੱਥੇ, ਫਿਰ ਪੁਲਿਸ ਵਾਲਿਆਂ ਖਲੋ ਜਾਣਾ, ਫਿਰ ਮੋਟਰਸਾਈਕਲ ਨਹੀਂ ਅੱਗੇ ਜਾਣਗੇ, ਬਸ ਫਿਰ ਪੈਦਲ ਹੀ ਪੈਦਲ ਸੰਗਤ ਜਾਣੀ, ਬਸ ਹਰਫਤਿਹ ਸਾਈਕਲ ਤੇ ਜਾ ਸਕਦਾ ਕਿ ਨਹੀਂ?
ਸਾਈਕਲ ਤੇ ਆਉਣਾ ਚਾਹੀਦਾ। ਠੀਕ ਆ।
ਹਾਂ, ਆਹ ਦੇਖੋ, ਆਹ ਕਿੰਨਾ ਪੁਰਾਣਾ ਆ ਵੀ।
ਲੈ ਵੀ ਆਟੋ ਕਰ ਲਿਆ ਤੂੰ, ਆਪਾਂ ਹੁਣ ਚੱਲੇ ਆਂ ਘਰ ਨੂੰ ਸਿੱਧਾ। ਲੈ ਵੀ ਪਹੁੰਚ ਗਏ ਘਰ। ਹਰ ਫਤਿਹ ਲੈ
ਚੱਲ ਯਾਰ ਸਾਈਂ ਗਏ ਤੇ ਐਵੇਂ ਐਵੇਂ ਤੰਗ ਕਰਨ ਡਏ ਆ।
ਸੁਣ ਸੁਣ,
ਏਸੀ ਮੰਗੋ ਛੱਡਣ ਵਾਲੇ ਹੋਣੇ ਹਨਾ ਬੋਲਦੇ।
ਚੱਲ ਵੀ ਸੌਂ ਦੇ, ਕੋਈ ਗੱਲ ਨਹੀਂ।
ਤੁਸੀਂ ਕਿੱਟ ਤੇ ਲਾ।
ਹੈਂ, ਕਿੱਟ ਨੇ ਐਵੇਂ ਪਾਈ ਕਹਿੰਦੀ ਕਿੱਟ।
ਬੋਲਦੇ ਨਹੀਂ।
ਤੇ ਹਰਫਤਿਹ ਨੇ ਕਿਹਾ ਸੀ ਨਾ ਮੈਨੂੰ ਕਿੱਟ ਖੜਨੀ।
ਉਧਰੋਂ ਏਸੀ ਛੱਡ ਕੇ ਆਏ।
ਏਸੀ ਛੱਡਿਓ ਡੈਡ ਜੀ,
ਓਏ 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 ਓਏ, ਆਕੜਾ ਇਹਦਾ ਆਕੜਾ ਨੀਨੀ ਆ ਗਈ ਹੈ।
ਏਸੀ ਡੈਡ ਜੀ ਛੱਡਿਓ। ਹੈਂ?
ਪਹੁੰਚ ਗਏ ਘਰ? ਹੈਂ, ਪਹੁੰਚ ਗਏ ਆ ਘਰ ਆਪਾਂ?
ਬਾਬੇ ਦੇ ਗਿਆ ਸੀ, ਬਾਬੇ ਦੇ ਮੱਥਾ ਟੇਕ ਕੇ ਆਇਆ ਅੱਜ ਪੁੱਤ ਬਾਬੇ ਦੇ, ਹੈਂ ਸੋਹਣਾ ਪੁੱਤ ਮੇਰਾ। ਫਿਰ ਨਵੇਂ ਵਲੌਗ ਦੇ ਨਾਲ। ਇਹ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਨੈਕਸਟ ਵਲੌਗ 'ਚ। ਸਾਡਾ ਫੇਸਬੁੱਕ ਤੇ ਪੇਜ ਹੋਏਗਾ, ਉਹਨੂੰ ਜ਼ਰੂਰ ਫੋਲੋ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।